ਜਿਹੜਾ ਨਵਾਂ ਵੈਰੀਐਂਟ ਆ ਰਿਹਾ, ਜਿਹੜੇ Corona ਪੋਜ਼ਿਟਿਵ ਕੇਸ ਆ ਰਹੇ ਹਨ, ਸਾਊਥ 'ਚ ਵੀ ਪੋਜ਼ਿਟਿਵ ਆਏ ਹਨ, amritsar ਵਿੱਚ ਹਾਲੇ ਨਵੇਂ ਵੈਰੀਐਂਟ ਦਾ ਕੋਈ ਵੀ ਕੇਸ ਪੋਜ਼ਿਟਿਵ ਨਹੀਂ ਆਇਆ। ਇਹ ਜਿਹੜਾ ਕੋਈ ਸਸਪੈਕਟਡ ਕੇਸ ਸਾਨੂੰ ਲੱਗ ਰਿਹਾ ਹੈ, ਉਹ ਸਾਡੀ ਮੈਡੀਕਲ ਕਾਲਜ ਦੇ ਵਿੱਚ ਲੈਬ ਹੈ, ਉਹਨਾਂ ਨੂੰ ਉਹਦਾ ਸੈਂਪਲ ਲੈ ਕੇ ਉੱਥੇ ਭੇਜਿਆ ਜਾ ਰਿਹਾ, ਉੱਥੇ ਸੈਂਪਲ ਕਰਵਾਇਆ। ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ। ਸਾਰੇ ਬੈੱਡਸ ਅਸੀਂ ਤੇ ਇੱਕ ਆਈਸੋਲੇਟਿਡ ਵਾਰਡ ਸਿਵਲ ਹਸਪੀਟਲ 'ਚ ਵੀ ਤਿਆਰ ਕੀਤੀ ਹੋਈ ਹੈ, ਪਲੱਸ ਅਸੀਂ ਮੈਡੀਕਲ ਕਾਲਜ 'ਚ ਵੀ ਤਿਆਰ ਕੀਤੀ ਹੋਈ ਹੈ। ਮਤਲਬ ਪੈਨਿਕ ਨਹੀਂ ਕ੍ਰੀਏਟ ਕਰਨਾ। ਜੇ ਕੋਈ ਆਉਂਦੇ ਆ, ਸਿੰਪਟਮਸ ਆਉਂਦੇ ਆ, ਕੋਈ ਜ਼ੁਕਾਮ, ਖਾਂਸੀ ਜਾਂ ਬੁਖਾਰ ਹੋ ਰਿਹਾ ਹੈ, ਜੇ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆ ਕੇ ਕਿ- ਨੇੜੇ ਦੀ ਸਿਹਤ ਸੰਸਥਾ ਵਿੱਚ ਆ ਕੇ ਆਪਣਾ ਮੈਡੀਕਲ ਚੈੱਕਅਪ ਕਰਵਾ ਸਕਦੇ ਹੈ, ਜਿਹੜਾ ਕਿ ਫ੍ਰੀ ਆਫ ਕਾਸਟ ਹੋਏਗਾ।
ਪੰਜਾਬ ਦੇ
ਵਿੱਚ ਜਿਹੜਾ ਨਵਾਂ ਵੈਰੀਐਂਟ ਆ ਰਿਹਾ, ਜਿਹੜੇ Corona ਪੋਜ਼ਿਟਿਵ ਕੇਸ ਆ ਰਹੇ ਹਨ, ਸਾਊਥ 'ਚ ਵੀ ਪੋਜ਼ਿਟਿਵ ਆਏ ਹਨ, amritsar ਵਿੱਚ ਹਾਲੇ ਨਵੇਂ ਵੈਰੀਐਂਟ ਦਾ ਕੋਈ ਵੀ ਕੇਸ ਪੋਜ਼ਿਟਿਵ ਨਹੀਂ ਆਇਆ। ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ। ਜਿਹੜਾ ਕੋਈ ਸਸਪੈਕਟਡ ਕੇਸ ਸਾਨੂੰ ਲੱਗ ਰਿਹਾ ਹੈ, ਉਹ ਸਾਡੀ ਮੈਡੀਕਲ ਕਾਲਜ ਦੇ ਵਿੱਚ ਲੈਬ ਹੈ, ਉਹਨਾਂ ਨੂੰ ਉਹਦਾ ਸੈਂਪਲ ਲੈ ਕੇ ਉੱਥੇ ਭੇਜਿਆ ਜਾ ਰਿਹਾ, ਉੱਥੇ ਸੈਂਪਲ ਕਰਵਾਇਆ। ਦੋ ਤਿੰਨ ਲਗਾਏ ਵੀ ਸੀ, ਕੱਲ੍ਹ ਵੀ ਸੈਂਪਲ ਲਗਾਏ ਸੀ ਦੋ ਪੇਸ਼ੈਂਟਸ ਤੇ, ਉਹ ਵੀ ਨੈਗੇਟਿਵ ਹੀ ਆਏ ਆ। ਹਾਲੇ ਤੱਕ ਕੋਈ ਪੇਸ਼ੈਂਟ ਪੋਜ਼ਿਟਿਵ ਨਹੀਂ ਆਇਆ। ਬਾਕੀ ਇਸ ਸੰਬੰਧ ਵਿੱਚ ਸਾਡੀ ਪੂਰੀ ਤਿਆਰੀ ਹੈ। ਸਾਰੇ ਬੈੱਡਸ ਅਸੀਂ ਤੇ ਇੱਕ ਆਈਸੋਲੇਟਿਡ ਵਾਰਡ ਸਿਵਲ ਹਸਪੀਟਲ 'ਚ ਵੀ ਤਿਆਰ ਕੀਤੀ ਹੋਈ ਹੈ, ਪਲੱਸ ਅਸੀਂ ਮੈਡੀਕਲ ਕਾਲਜ 'ਚ ਵੀ ਤਿਆਰ ਕੀਤੀ ਹੋਈ ਹੈ। ਬਾਕੀ ਲੋਕਾਂ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹਾਂਗੀ, ਲੋਕੀ ਪੈਨਿਕ ਨਾ ਕ੍ਰੀਏਟ ਕਰਨ। ਇਸ ਸੰਬੰਧ ਵਿੱਚ ਲੋਕਾਂ ਨੂੰ ਕੋਈ ਮਤਲਬ ਪੈਨਿਕ ਨਹੀਂ ਕ੍ਰੀਏਟ ਕਰਨਾ। ਜੇ ਕੋਈ ਆਉਂਦੇ ਆ, ਸਿੰਪਟਮਸ ਆਉਂਦੇ ਆ, ਕੋਈ ਜ਼ੁਕਾਮ, ਖਾਂਸੀ ਜਾਂ ਬੁਖਾਰ ਹੋ ਰਿਹਾ ਹੈ, ਜੇ ਉਹਨਾਂ ਨੂੰ ਲੱਗਦਾ ਹੈ ਤਾਂ ਉਹ ਆ ਕੇ ਕਿ- ਨੇੜੇ ਦੀ ਸਿਹਤ ਸੰਸਥਾ ਵਿੱਚ ਆ ਕੇ ਆਪਣਾ ਮੈਡੀਕਲ ਚੈੱਕਅਪ ਕਰਵਾ ਸਕਦੇ ਹੈ, ਜਿਹੜਾ ਕਿ ਫ੍ਰੀ ਆਫ ਕਾਸਟ ਹੋਏਗਾ। ਜੇ ਕੋਈ ਸਸਪੈਕਟਡ ਪੇਸ਼ੈਂਟ ਨਿਕਲੇਗਾ, ਉਹਦਾ ਟੈਸਟ ਵੀ ਫ੍ਰੀ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਉਹਦਾ ਇਲਾਜ ਵੀ ਫ੍ਰੀ ਕੀਤਾ ਜਾਏਗਾ।
ਮੈਮ, ਲੋਕਾਂ ਦੇ ਵਾਸਤੇ ਅ, ਕੀ ਕੁਝ ਸੁਵਿਧਾਵਾਂ ਉਹਨਾਂ ਨੇ ਵਰਤਣੀਆਂ ਵਾ, ਕਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਬਚਾਉਣਾ ਕੀ ਹੈ, ਕਿਸ ਤਰੀਕੇ ਨਾਲ ਬਚਾਉਣਾ, ਉਹ ਸਾਰਾ ਦੱਸੋ।
ਲੋਕਾਂ ਦਾ ਇਹ ਹੈਗਾ ਕਿ ਲੋਕਾਂ ਨੂੰ ਆਪਣੇ ਆਪ ਨੂੰ ਮਤਲਬ ਸੈਲਫ, ਇਹਦੇ ਵਿੱਚ ਸੈਲਫ ਆਪਣੇ ਡਿਫੈਂਸ ਹੈ ਕਿ ਆਪਣੇ ਆਪ ਉਹਨਾਂ ਨੇ ਕਿਵੇਂ ਬਚਾਉਣਾ ਹੈ। ਉਹ ਆਪਣਾ ਅੱਛਾ ਖਾਣਾ ਖਾਣ, ਸਾਫ਼ ਸੁਥਰੇ ਰਹਿਣ, ਆਪਣੇ ਆਸ-ਪਾਸ ਨੇੜੇ ਦੀ ਜਗ੍ਹਾ ਸਾਰੀ ਸਾਫ਼ ਸੁਥਰੀ ਰੱਖਣ, ਆਪਣੇ ਹੱਥ ਜਿਹੜੇ ਹੈ, ਜਿਵੇਂ ਵੀ ਪਬਲਿਕ ਗੈਦਰਿੰਗ ਹੈ ਜਾਂ ਜਿ- ਖਾਣਾ ਖਾਣ ਤੋਂ ਪਹਿਲਾਂ ਜਾਂ ਬਾਹਰੋਂ ਕਿਤੋਂ ਵੀ ਆਉਂਦੇ, ਦਿਨ ਦੇ ਵਿੱਚ ਰਿਪੀਟਡਲੀ ਆਪਣੇ ਹੈਂਡ ਵਾਸ਼ ਕਰਨ, ਹਾਲੇ ਪਾਣੀ ਔਰ ਸਾਬਣ ਦੇ ਨਾਲ ਹ- ਅੱਛੀ ਤਰ੍ਹਾਂ ਸਾਫ਼ ਕਰਨ। ਜੇ ਸੈਨੀਟਾਈਜ਼ਰ ਯੂਜ਼ ਕਰ ਸਕਦੇ ਹੈ ਤਾਂ ਸੈਨੀਟਾਈਜ਼ ਯੂਜ਼ ਕਰ ਸਕਦੇ ਹੈ। ਬਾਕੀ ਘਬਰਾਉਣ ਦੀ ਲੋੜ ਨਹੀਂ ਹੈ, ਸਭ ਠੀਕ ਹੈ।
amritsar ਅੰਤਰਰਾਸ਼ਟਰੀ ਏਅਰਪੋਰਟ ਵੀ ਹੈ, ਦੇਸ਼ ਵਿਦੇਸ਼ ਤੋਂ ਟੂਰਿਸਟ ਇੱਥੇ ਆਉਂਦਾ ਵਾ, ਤੇ ਉੱਥੇ ਵੀ ਕੋਈ ਖਾਸ ਸਕਰੀਨਿੰਗ ਕੋਈ ਕੀਤੀ ਜਿਹੜੀ ਲੋਕਾਂ ਦੀ?
ਨਹੀਂ, ਹਾਲੇ ਸਾਨੂੰ ਕੋਈ ਉੱਪਰੋਂ ਸਟੇਟ ਤੋਂ ਐਡਵਾਈਜ਼ਰੀ ਇਸ਼ੂ ਨਹੀਂ ਹੋਈ। ਨਾ ਅਸੀਂ ਹਾਲੇ ਕੋਈ ਏਅਰਪੋਰਟ ਤੇ ਕੋਈ ਟੀਮ ਲਗਾਈ ਹੈ, ਨਾ ਅਸੀਂ ਕੋਈ ਵਾਹਗਾ ਬਾਰਡਰ ਤੇ ਲਗਾਈ ਗਈ ਹੈ। ਜਿਵੇਂ ਐਡਵਾਈਜ਼ਰੀ ਆਏਗੀ, ਐਜ਼ ਐਂਡ ਵੈਨ ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਉੱਥੇ ਕਰ ਲਾਂਗੇ, ਡਿਪਲੋਏ ਕਰ।
Corona.
ਹਾਂਜੀ, Corona ਵਾਰਡ ਤਿਆਰ ਹੈ, ਸਿਵਲ ਹਸਪੀਟਲ 'ਚ ਰੈਡੀ ਹੈ, ਮੈਡੀਕਲ ਕਾਲਜ 'ਚ ਰੈਡੀ ਹੈ।
ਮੈਮ, ਆਸ-ਪਾਸ ਸਫਾਈ ਰੱਖਣੀ ਕਿੰਨੀ ਕੁ ਜ਼ਰੂਰੀ ਹੈ ਇਹ ਤੋਂ ਬਚਣ ਵਾਸਤੇ?
ਨਹੀਂ, ਸਫਾਈ ਤਾਂ ਦੇਖੋ ਐਜ਼ ਸੱਚ Corona ਤੋਂ ਇਲਾਵਾ ਵੈਸੇ ਹੀ ਸਫਾਈ ਰੱਖਣੀ ਬਹੁਤ ਜ਼ਰੂਰੀ ਹੈ। ਹੁਣ ਡੇਂਗੂ ਸੀਜ਼ਨ ਆ ਰਿਹਾ ਅੱਗੇ, ਉਹਦੇ ਵਿੱਚ ਜੇ ਸਫਾਈ ਨਹੀਂ ਹੋਏਗੀ, ਤੁਸੀਂ ਰੈਗੂਲਰ ਮਤਲਬ ਆਪਣੇ ਘਰ ਦੇ ਆਸ-ਪਾਸ ਪਾਣੀ ਨਾ ਖੜਾ ਕਰਨ ਦਿਓ, ਡੇਂਗੂ ਨਹੀਂ ਹੋਏਗਾ, ਮੱਛਰ ਨਹੀਂ ਉਹਦੇ 'ਚ ਪੈਦਾ ਹੋਏਗਾ। ਡੇਂਗੂ ਐਂਡ ਚਿਕਨਗੁਨੀਆ ਦੇ ਕੇਸਿਸ ਅਸੀਂ ਰੋਕ ਸਕਦੇ ਹਾਂ। ਇਹਦੇ ਕੰਪੈਰੀਟਿਵਲੀ ਜਿਵੇਂ ਡੇਂਗੂ ਔਰ ਚਿਕਨਗੁਨੀਆ ਦਾ ਦੇਖ ਲਓ, ਹੁਣ ਸੀਜ਼ਨ ਸਟਾਰਟ ਹੋ ਗਿਆ, ਸਾਡੀਆਂ ਟੀਮ ਸਪਰੇਅ ਕਰ ਰਹੀਆਂ, ਰੈਗੂਲਰ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਹੈ ਕਿ ਆਪਣੇ ਕੂਲਰਸ ਵਗੈਰਾ ਦੀ ਸਫਾਈ ਕਰੋ, ਘ- ਘਰਾਂ 'ਚ ਪਾਣੀ ਨਾ ਖੜਾ ਹੋਣ ਦਿਓ। ਇਹਦੇ ਕਰਕੇ ਸਫਾਈ ਤਾਂ ਹਰ ਹਰ ਬਿਮਾਰੀ ਨੂੰ ਰੋਕਣ ਲਈ ਸਫਾਈ ਬਹੁਤ ਜ਼ਰੂਰੀ ਹੈ।